ਉਹ ਸ਼ੀਲੂ ਤੇ ਦੀਪ ਦਾ ਚੱਲ ਗਿਆ ਚੱਕਰ। ਆਹ ਟੱਕਰ, ਵੱਡੀ ਟੱਕਰ, ਕਬੱਡੀ ਦੀ ਦੁਨੀਆ ਦੀ ਵੱਡੀ ਟੱਕਰ, ਕਬੱਡੀ ਜਗਤ ਦੀ ਵੱਡੀ ਟੱਕਰ, ਕਬੱਡੀ ਜਗਤ ਦੀ ਵੱਡੀ ਟੱਕਰ। ਰਵੀ ਦਿਉਰੇ ਵਾਲਾ, ਚੋਲੇ ਦਾ ਅਰਸ਼, ਅਰਸ਼, ਅਰਸ਼।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ।
ਕਿੰਗ ਕਾਹਦਾ, ਭਰਿੰਡ ਛੇੜ ਲਿਆ। ਇਹਨੂੰ ਜਿਹੜਾ ਵੀਰੇ ਵੀਰੇ 100 ਲੈ ਜੀ ਜਾਂਦਾ ਹੋਇਆ ਇੰਦਰਪਾਲ ਤੋਂ, ਸੁੱਖੇ ਮਾਧੇ ਵੱਲੋਂ, ਮਾਧੋ ਵੱਲੋਂ ਆਇਆ ਟੱਕਰ। ਆਓ ਸ਼ੀਲੂ ਤੇ ਦੀਪ ਦਾ ਚੱਲ ਗਿਆ ਚੱਕਰ। ਆਓ ਟੱਕਰ, ਵੱਡੀ ਟੱਕਰ, ਕਬੱਡੀ ਦੀ ਦੁਨੀਆ ਦੀ ਵੱਡੀ ਟੱਕਰ। ਕੈਮਰੇ, ਕੈਮਰੇ ਫੋਕਸ ਨੇ ਬਈ ਦੀਪ ਤੇ ਸ਼ੀਲੂ ਦਾ ਲੱਗਿਆ ਹੋਇਆ ਜ਼ੋਰ।
ਇਹ ਖੜਕਾ ਕਿੰਨਾ ਕਸੂਤਾ ਜਿਹਾ ਹੋਇਆ ਯਾਰ ਨਾ।
ਤੂੰ ਅਗਲੀ ਵਾਰ ਨੂੰ ਹੋਰ ਗਰਮ ਕਰਨ ਨੂੰ ਫਿਰਦਾ ਕੰਮ।
ਮਿਹਰ ਕਰੇ ਪਰਮਾਤਮਾ।
ਲਓ, ਰਵੀ ਦੀ
ਇਹ ਕੌਡੀ ਹੈ, ਕੌਡੀ ਹੈ, ਕੌਡੀ ਹੈ। ਕਿਹੜਾ ਫੁੱਲ ਪੈਣੇ ਆ, ਆਹ ਹੀ ਕੁਝ ਹੋਣਾ ਹੈ। ਇਹ ਕਬੱਡੀ ਹੈ, ਲੱਖਾਂ ਡਾਲਰ ਲੱਗਦੇ ਆ।
ਲੋਕਾਂ ਨੂੰ ਨਹੀਂ, ਨੰਬਰ ਤੇ ਤੂੰ ਪਹਿਲਾਂ ਹੀ ਲਿਜਾ ਸਕਦਾ ਸੀ ਚੋਬਰਾ, ਪਰ ਇਹ ਤੂੰ ਲੋਕਾਂ ਨੂੰ ਸਵਾਦ ਦੇਣ ਦੇ ਲਈ ਅੜਿਆ ਸੀ। ਪਰ ਦੂਜੇ ਪਾਸੇ ਚੋਹਲਾ ਸਾਹਿਬ ਵਾਲਾ ਅਰਸ਼, ਅਰਸ਼ ਤੇ ਰਵੀ, ਵੱਡੀ ਟੱਕਰ, ਕਬੱਡੀ ਜਗਤ ਦੀ ਵੱਡੀ ਟੱਕਰ, ਕਬੱਡੀ ਜਗਤ ਦੀ ਵੱਡੀ ਟੱਕਰ। ਰਵੀ ਦਿਉਰੇ ਵਾਲਾ, ਚੋਲੇ ਦਾ ਅਰਸ਼, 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 ਅਰਸ਼।
ਆਓ, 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 ਆਓ। ਨਾਲ ਦੇ ਪਤੰਦਰ ਦੇਖੀ ਗਏ ਆ, ਆਹ ਇਹਨੇ ਵੀ ਚੱਕ ਕੇ ਢੇਰੀਆਂ ਕੋਲੇ ਕਰ ਦਿੱਤੀ ਉਹਦੇ। ਕਮਾਲ ਹੋਈ ਪਈ ਆ, ਖੜਕਾ ਬੜਕਾ ਹੈ। ਅੱਜ ਕਹਿੰਦੇ ਸ਼ਿਪਟਨ ਦੇ ਵਿੱਚ ਮੇਲਾ ਚੱਲ ਰਿਹਾ ਹੈ। ਆਹ ਮੇਲੇ ਦੇ ਰਿਕਾਰਡ ਹੀ ਬਣ ਗਿਆ ਹੈ। ਲੈ ਵੀ ਪਿੰਦੇ, ਉਹ ਖਡੂਰ ਸਾਹਿਬ ਵਾਲਿਆ ਪੁੱਛ।